ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੀ ਆਪਣੇ ਕੋਲ ਲੋਡ ਪਹੁੰਚਿਆ 15 ਝੋਟੀਆਂ ਦਾ, ਸੂਈਆਂ ਸਵਾਈਆਂ ਝੋਟੀਆਂ ਵਾ, ਚੰਗੇ ਦੁੱਧ ਵਾਲੀਆਂ ਐਰਕੀ ਆਈਆਂ ਵਾ। ਤੇ ਆਜੋ ਬਾਰ ਸਾਹਿਬ ਹੋਣਾ ਨਾਲ ਕਰਦੇ ਆ ਗੱਲ ਜੀ। ਤੇ ਆਜੋ। ਸਤਿ ਸ੍ਰੀ ਅਕਾਲ ਬਾਰ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮਹਾਰਾਜ।
ਹੋਰ ਸੁਣਾਓ ਕੀ ਹਾਲ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਹਾਂਜੀ ਹਾਂਜੀ।
ਜਦੋਂ ਇਹੋ ਜਿਹੇ ਭਰਾ ਨਾਲ ਹੋਣ ਸਰਪੰਚ ਸਾਹਿਬ ਵਰਗੇ, ਤੇ ਫਿਰ
ਬਿਲਕੁਲ ਬਿਲਕੁਲ।
ਸਰਪੰਚ।
ਮਹਾਰਾਜ ਬਾਬੇ ਦੀਪ ਸਿੰਘ ਦੀ ਕਿਰਪਾ,
ਠੀਕ ਹੈ, ਠੀਕ ਹੈ।
ਠੀਕ ਹੈ।
ਉਹਦਾ ਹੱਥ ਵਾ ਮਹਾਰਾਜ ਦਾ, ਮਾਲ ਵਿਕਣ ਡਿਆ ਵਾ।
ਹਾਂਜੀ ਹਾਂਜੀ।
ਪਰ ਇੱਕ ਗੱਲ ਵਾ ਵੀ ਸਰਪੰਚ ਸਾਹਿਬ, ਮਹੀਆਂ ਚੰਗੀਆਂ ਕਿ ਨਹੀਂ ਆਪਣੇ?
ਮਈਆਂ ਚੰਗੀ, ਮਈਆਂ ਦੀ ਨਹੀਂ।
ਹਾਂ, ਇੱਕ ਦੂਜਾ ਨੰਬਰ ਇਹ ਵੀ ਭਾਅ ਛੋਟਾ, ਮੇਨ ਤੇ ਆ ਵੀ ਭਾਅ ਦੇ ਨਾਲ ਹੀ ਮਾਲ ਵਿਕਣਾ।
ਠੀਕ ਹੈ। ਸਰਪੰਚ ਸਾਹਿਬ ਸੱਚੀ ਗੱਲ ਆ?
ਮੈਂ ਕਿਹਾ ਸੱਚੀ ਲੈ ਹੱਥ।
ਪਿੰਡ ਆਪਣੇ ਮੱਤੇਵਾਲ, ਤਹਿਸੀਲ ਬਾਬਾ
ਠੀਕ ਹੈ।
ਬਿਲਕੁਲ।
ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965।
ਠੀਕ ਹੈ।
ਕਈ ਭੈਣ ਭਰਾ ਫੋਨ ਕਰਦੇ ਆ ਜੀ ਇਹ ਕਿੱਥੇ ਆ? ਜ਼ਿਲ੍ਹਾ ਅੰਮ੍ਰਿਤਸਰ ਜੇ, ਪਿੰਡ ਮੱਤੇਵਾਲ, ਮਹਿਤਾ ਰੋਡ ਦੇ ਉੱਪਰ ਜੇ ਪਿੰਡ। ਹਾਂ, ਜਿਹੜੇ ਬੰਦੇ ਕਈ ਜਲੰਧਰੋਂ ਜਾਂ ਫਗਵਾੜਿਓਂ ਜਾਂ ਮਤਲਬ ਕਿ ਰੋਪੜ ਤੋਂ ਆਉਂਦੇ ਆ, ਦਸੂਹੇ ਜ਼ਿਆਦਾ ਮਾਲ ਜਾਣ ਡਿਆ ਵਾ, ਫਿਰ ਉਹ ਬੰਦੇ ਪੁੱਛਦੇ ਆ ਕਈ ਭੈਣ ਭਰਾ।
ਮਹਿਤਾ ਰੋਡ ਦੇ ਉੱਤੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜ਼ਿਲ੍ਹਾ ਆਪਣਾ ਅੰਮ੍ਰਿਤਸਰ ਜੇ, ਪਰ ਅੰਮ੍ਰਿਤਸਰ ਆਪਾਂ ਨੂੰ ਇੱਥੋਂ 30-32 ਕਿਲੋਮੀਟਰ ਵਾ, ਮਹਿਤਾ ਚੌਂਕ ਲਾਗੇ ਮੇਨ ਅੱਡਾ, ਜਿਹੜਾ ਹੋਰ ਕਿਸੇ ਬੰਦੇ ਨੂੰ ਨਹੀਂ ਪਤਾ, ਚਵਿੰਡਾ ਦੇਵੀ, ਦੇਵੀ ਚਵਿੰਡਾ ਮਤਲਬ ਕਿ।
ਠੀਕ ਠੀਕ ਹੈ, ਠੀਕ ਠੀਕ ਹੈ, ਠੀਕ। ਹਾਂਜੀ। ਚਵਿੰਡਾ ਦੇਵੀ। ਹਾਂ ਹਾਂ, ਠੀਕ।
ਇਹ ਬਹੁਤ ਮਹਾਰਾਜ ਗੁਰੂ ਰਾਮਦਾਸ ਦੀ ਕਿਰਪਾ ਵਾ, ਮਾਲ ਵੇਚਣ ਡਿਆ ਵਾ।
ਹਾਂਜੀ ਹਾਂਜੀ।
ਵਿੱਚ ਬਾੜ ਸਾਹਿਬ ਮਈਆਂ ਮਾੜੀਆਂ ਵੀ ਆਪਾਂ ਨੂੰ ਪੈ ਜਾਂਦੀਆਂ।
ਹਾਂਜੀ।
ਹੁਣ 1.90 ਦੀ ਖਰੀਦ ਆਪਣੀ ਆ, ਸੱਚਾਈ।
1,90,000 ਦੀ। ਹਾਂ ਜੀ। ਹਾਂਜੀ ਹਾਂਜੀ।
ਜੇ ਚਾਹ ਕਈ ਬੰਦਾ ਕੋਈ ਆਖੇ ਨਾ ਕਿ ਵਪਾਰੀਆਂ ਨੂੰ ਵੱਜਦੇ ਹੀ ਆ, 1.90 ਦੀ ਤੇ 7 ਖਰਚਾ ਤੇ 5000 ਮੈਂ ਦੇ ਉੱਤੇ ਲੱਗ ਗਿਆ।
ਹਾਂਜੀ ਹਾਂਜੀ। ਠੀਕ।
ਮੇਰੇ ਹਿਸਾਬ ਨਾਲ ਅੱਗੇ ਸਰਪੰਚ ਸਾਹਿਬ ਨਾਲ ਸਲਾਹ ਕਰਨ ਡਿਆ ਮੈਂ 80,000 ਰੁਪਇਆ ਉੱਡੂਗਾ।
80,000।
ਵਪਾਰ ਦੇ ਵਿੱਚ ਘਾਟੇ ਵੀ ਆ, ਆ ਵੀ ਮੈਂ ਘਾਟੇ ਵਾਲੀ ਆ। ਇੱਕ ਮੈਂ ਆਪਣੇ ਕੋਲ ਪਰੋਂ ਦੱਸਿਆ ਹੀ ਗਈ ਆ, ਪਰ ਸੂਏ ਸੂਏ ਦਾ ਹਿਸਾਬ ਕਿਤਾਬ, ਬੰਦਾ ਸੂਆ ਚੋ ਗਿਆ, ਮੈਂ ਇਹਦੇ ਥਣ 'ਚ ਫਾਲਟ ਹੋ ਗਿਆ, ਉਹਨੇ ਦੱਸਿਆ ਨਹੀਂ।
ਇਹਦਾ ਬੱਚਾ ਮਰ ਗਿਆ। ਹਾਂਜੀ।
ਕੱਲ 30,000 ਘਾਟਾ ਪਾ ਕੇ ਉਹ ਵੀ ਵੇਚੀ।
ਉਹ ਵੀ ਦਿੱਤੀ।
ਚਲੋ ਘਾਟੇ ਵਾਧੇ ਇਹਨਾਂ ਦੇ ਵਿੱਚ ਹੀ ਆ, ਕੋਈ ਗੱਲ ਹੀ ਨਹੀਂ।
ਹਾਂ, ਜਿਹਦੇ ਵਸਦੇ ਰਹਿਣ।
ਆਹ ਵੇਖੋ, ਮੈਂ ਇਹ ਵੀਡੀਓ ਦੇ ਵਿੱਚ ਪਿਛਲੀ ਜੇ ਆਪਾਂ ਪਾਈ ਸੀ ਤੇ ਮੈਂ ਡੱਕੀ ਸੀ, ਅਸੀਂ ਆਖਿਆ ਵੀ ਘਰ ਹੀ ਰੱਖਣੀ। ਸਰਪੰਚ ਸਾਹਿਬ ਐਨ ਹੋ ਜੇ ਮਾੜਾ ਜਿਹਾ।
ਘਰ ਹੀ ਰੱਖਣੀ। ਹਾਂਜੀ, ਮੈਂ ਕਿਹਾ ਇੱਧਰ।
ਚੱਲ ਨਹੀਂ, ਦੂਜਾ ਸੂਆ ਵਾ।
ਦੂਜਾ ਸੂਆ। ਹਾਂਜੀ ਹਾਂਜੀ।
ਇਹਨੂੰ ਅੱਜ 10 ਦਿਨ ਹੋਏ ਆ ਸੂਈ ਨੂੰ, ਪਿਛਲੇ ਹਫਤੇ ਮੈਂ ਆਈ।
ਹਾਂਜੀ।
17 ਲੀਟਰ ਦੁੱਧ ਆ।
17 ਲੀਟਰ।
ਹਾਂ, ਤੇ 16 ਨਾਲ ਮੈਂ ਘਲਾਵਾਂਗੇ ਤੇ 20 ਦੀ ਗਰੰਟੀ ਤੇ ਆਈ ਆ।
ਠੀਕ ਹੈ। ਠੀਕ ਹੈ, ਠੀਕ ਹੈ।
ਜੇ ਹੁਣ ਕੋਈ ਭੈਣ ਭਰਾ ਇਹੋ ਜੀ ਮੈਂ ਇਹਨੂੰ ਆਖੇ ਮੈਨੂੰ 1.5 ਦੀ ਮਿਲ ਜੇ ਜਾਂ 1.60 ਦੀ ਮਿਲ ਜੇ, ਤੇ ਨਹੀਂ ਮਿਲਦੀ।
ਡੇਢ ਦੀ ਮਿਲ, 60 ਦੀ ਮਿਲ ਨਹੀਂ। ਹਾਂਜੀ।
ਅੱਗੇ ਆ ਭਾਜੀ ਹੁਣੀ ਆਏ ਸਰਪੰਚ ਸਾਹਿਬ ਤੁਹਾਡੇ ਨਾਲ, ਕਹਿੰਦੇ ਆ ਕਿ ਨਹੀਂ ਮੈਂ ਉਧਰ ਜਿਹੜੀ ਜੀਂਦ ਵਾਲ ਦੀ ਤੇ ਜਾਂ ਸਹਾਰ ਵਾਲ ਦੀ, ਮੈਂ ਉਹ 2 ਤੋਂ ਟੱਪ ਕੇ ਮੈਂ ਮਿਲਦੀ ਆ।
ਹਾਂ ਬਿਲਕੁਲ।
ਇਹ 2 ਤੋਂ ਟੱਪ ਕੇ ਮਿਲਣੀ ਆ।
ਨਾ ਆਪਾਂ ਟੱਪ ਕੇ ਟੱਪ ਕੇ ਟੱਪ ਕੇ।
2 ਤੋਂ ਟੱਪ ਕੇ ਮੈਂ ਮਿਲਦੀ।
ਇਹ ਝੋਟੀ 2 ਤੋਂ ਟੱਪ ਗਈ। ਹਾਂਜੀ।
ਪਹਿਲਾ ਨੰਬਰ।
ਪਹਿਲਾ ਨੰਬਰ ਆ, ਦੂਜਾ ਨੰਬਰ ਵੇਖਿਓ, ਮੈਂ ਕਿਹਾ ਵੇਖਿਓ।
ਦੂਜਾ ਨੰਬਰ ਆ, ਚਾਰ ਦੰਦ ਵਾ ਤੇ ਛੇਵਾਂ ਦਿਨ ਅੱਜ ਸੂਈ ਨੂੰ ਆ।
ਹਾਂਜੀ ਹਾਂਜੀ। ਇੱਧਰ ਵੇਖੋ। ਹਾਂਜੀ।
ਗਾੜੀ ਪਛਾੜੀ ਵੇਖ ਲਓ ਇੱਕ ਵਾਰੀ, ਮਾੜੇ ਮਾੜੇ ਆਪ ਬੱਚੇ ਲਵਾਏ, ਇੱਧਰ ਨੂੰ ਥਣ ਵਿਖਾ ਲਓ।
ਵੇਖੋ ਜੀ, ਐਰਕੀ ਲੇਵੇ ਵਾਲੀਆਂ ਵੱਡੀਆਂ ਝੋਟੀਆਂ।
ਸਿੰਘ ਵੇਖੋ, ਐ ਰਿੰਗ ਸਿੰਘ ਨਿੱਕਾ।
ਹਾਂਜੀ ਹਾਂਜੀ। ਆ
ਇਹ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਸ਼ਾਰਟ ਪਾਇਆ ਉਹਦੇ 'ਚ ਵੀ ਦੱਸਿਆ।
ਹਾਂਜੀ।
ਇਹਦੇ ਕੋਲ ਝੋਟੀ ਕੋਲ 10 ਲੀਟਰ ਇਹ ਵੇਲੇ ਬੋਲਾ ਵਾ। ਹਾਂ, 15 ਹੀ ਦੱਸਣਾ, ਪਰ ਜਿੰਨਾ ਦੁੱਧ ਹੋਊ ਦੱਸਾਂ।
ਬੋਲਾ ਨਹੀਂ ਤੇ ਜਿੰਨਾ ਲੇਵਾ 14 15 ਦੱਸ ਸਕਦੇ। ਹਾਂਜੀ ਹਾਂਜੀ, ਠੀਕ ਹੈ ਠੀਕ।
ਪਰ ਆ ਮਈਆਂ ਆਈਆਂ ਦਾ ਕੋਈ ਆਪਾਂ ਦੁੱਧ ਨਹੀਂ ਦੱਸਣ ਦੇ।
ਹਾਂਜੀ ਹਾਂਜੀ।
ਆਹ ਝੋਟੀ ਨੂੰ ਅੱਜ ਤੀਜਾ ਦਿਨ ਸੂਈ ਨੂੰ ਆ। ਚੱਲ ਨੀ, ਇਹਦੇ ਕੋਲ 9 ਹੋਵੇ 10 ਕਿਲੋ ਹੋਵੇ ਬੋਲਾ ਵਾ।
ਆ ਬੋਲਾ ਹੀ। ਹਾਂਜੀ।
ਥੋੜੀ ਜਿਹੀ ਲੇਵੇ ਦੀ ਧੱਕ ਗਾਂਹ ਨੂੰ ਆ। ਚਾਰ ਦੰਦ ਵਾ, ਪਲੀ ਜੁੜੀ ਫੁੱਲ ਵਾ। ਦੋ ਦੰਦ ਵਾ, ਦੋ ਦੰਦ, ਦੋ ਦੰਦ ਵਾ।
ਦੋ ਦੰਦ।
ਇੱਧਰ ਵੇਖੋ, ਇਹ ਆਹ ਚੀਜ਼ਾਂ ਇਹਨਾਂ ਦਾ ਸਭ ਤੋਂ ਵੱਡਾ ਮੁੱਲ ਆ ਵਾ।
ਆ ਵੇਖੋ।
ਇਹ ਆਹ ਵੇਖੋ, ਚੋਣ ਜਦੋਂ ਪਸਮ ਦੀ ਥਣ ਕੱਢਦੀ ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ।
ਇਹਦੇ ਕੋਲ 9 ਤੋਂ 10 ਕਿਲੋ ਬੋਲਾ ਹੀ ਆ। ਕੱਟੀ 15 ਲੀਟਰ ਵਾਲੀ ਆ, ਵੀ ਕੱਟੀ 15 ਲੀਟਰ ਵਾਲੀ ਆ।
ਹਾਂਜੀ। ਠੀਕ।
ਤੀਜਾ ਨੰਬਰ। ਚੌਥਾ ਸ਼ੇਰ ਦਾ ਬੱਚਾ, ਆਹ ਵੇਖੋ,
ਸ਼ੇਰ ਇੱਧਰ ਵੇਖੋ, ਸ਼ੇਰ ਵਿਖਾਉਂਦੇ ਤੁਹਾਨੂੰ। ਵੇਖੋ ਲੇਵਾ।
ਚਾਰ ਦੰਦ, ਚਾਰ ਦੰਦ।
ਆ ਵੇਖੋ।
ਇਹ ਆਂਦੀ ਵੀ ਮੈਨੂੰ ਹੀ ਆ ਜੁਗਾੜ ਲੱਗਾ ਵਾ।
ਹਾਂਜੀ ਹਾਂਜੀ।
ਆਹ ਵੇਖੋ, ਕੋਈ ਮਈਆਂ ਨੂੰ ਟਾਈਮ ਨਹੀਂ ਜੇ ਲੱਗਾ।
ਵੇਖੋ।
ਪਹਿਲਾ ਨੰਬਰ ਇਹ।
ਠੀਕ ਹੈ, ਠੀਕ ਹੈ।
ਮਈਆਂ ਨੂੰ ਹਾਲੇ 3 ਵਜੇ ਆ।
ਹਾਂਜੀ।
ਸਵੇਰ ਦੀ ਚਵਾਈ 4:30 ਤੋਂ 5:30 ਵਜੇ ਦੀ ਚਵਾਈ ਆ।
5 ਵਜੇ ਦੀ ਹੋ, ਠੀਕ ਹੈ।
ਹਾਂ, ਚਾਰ ਦੰਦ ਵਾ, 15 ਲੀਟਰ ਉੱਥੇ ਝੋਟੀ ਕੋ ਚੋ ਕੇ ਦੁੱਧ ਆਂਦਾ, 13-14 ਲੀਟਰਾਂ ਦਾ ਹੋਊਗਾ ਵਾ।
ਹੁਣ 13 14 ਦਾ। ਠੀਕ ਹੈ।
ਮੁੱਲ ਲਾਉਣਾ ਪਊਗਾ, ਅਸੀਂ ਵੀ ਲਾਇਆ।
ਮੁੱਲ, ਹਾਂਜੀ ਹਾਂਜੀ, ਠੀਕ ਹੈ।
ਆਹ ਵੇਖੋ ਕੱਟੀ, ਇਹ ਵੀ ਦੋ ਦੰਦ ਜੀ, ਇਹ ਦੋ ਦੰਦ ਜੇ।
ਇਹ ਵੀ ਦੋ ਦੰਦ ਕੱਟੀ। ਇੱਧਰ ਵੇਖੋ, ਨਖਰਾ ਵੇਖ।
ਅੱਜ ਤੇਰਾ ਕਰਮਾਂ ਵਾਲੀਏ, ਇਹ ਨਖਰਾ ਕਰਦੀ ਕਰੀ ਆਹ ਚੀਜ਼ ਵੇਖੋ, ਅਸਲ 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 ਦੋ ਦੰਦ, 10 ਕਿਲੋ ਬੋਲਾ ਤੇ ਕੱਟੀ ਮਗਰ।
ਹਾਂ, ਸਿੰਘ ਸਿੰਘ ਵਿਖਾਇਆ ਇੱਧਰ ਨੂੰ। ਆਹ ਵੇਖੋ, ਸਿੰਘ ਵੇਖੋ, ਦੋ ਦੰਦ ਕੱਟੀ। ਠੀਕ ਹੈ, ਠੀਕ।
ਹਾਂ, ਇਹ 10 ਕਿਲੋ ਬੋਲਾ।
ਪੰਜਾਬ 'ਚ ਨਹੀਂ ਇਸ ਤਰ੍ਹਾਂ ਦੀਆਂ ਪਲਦੀਆਂ।
1 2 3 4
ਹਾਂਜੀ ਹਾਂਜੀ, ਕਿੱਦਾਂ ਆਖਣੇ?
ਪੰਜਾਬ ਦੇ ਵਿੱਚ ਇਹ ਨਹੀਂ ਪਲਦੀਆਂ, ਉਹ ਸਾਡੀਆਂ ਉਧਰ
ਹਾਂ, ਇਹੋ ਜਿਹੀਆਂ ਨਹੀਂ ਪਲਦੀਆਂ, ਸਹੀ ਗੱਲ
ਉਧਰ ਦਾ ਹੀ
ਨਹੀਂ
ਜੇ।
ਆ, ਉਧਰ ਦੀਆਂ
ਪਲਦੀਆਂ।
ਹਾਂ,
ਹਰਿਆਣੇ ਜੀ ਜੇ ਮਾਲ ਪਾਲਦੇ, ਬੁੜੀਆਂ ਪਾਲਦੀਆਂ, ਉਧਰ ਬੰਦੇ ਉਹ ਵੀ ਨਹੀਂ ਪਾਲਦੇ।
ਦੁੱਧ ਬੰਦੇ ਦੇ ਕੇਲੇ ਹੀ ਆ।
ਠੀਕ ਹੈ, ਠੀਕ ਹੈ।
ਹਾਂ ਠੀਕ ਹੈ, ਠੀਕ ਹੈ।
ਹਾਂ, ਨਹੀਂ ਗਏ ਸਰਪੰਚ
ਯਾਰ ਦੋਂਦੀ ਕੱਟੀ, ਦੋਂਦੀ
ਅਸੀਂ
ਸਾਹਿਬ ਨਾਲ ਗਏ।
ਕੱਟੀ, ਦੋਂਦੀ ਪੰਜਾਬ ਦੇ ਵਿੱਚ ਸੋਣੀ ਬੜੀ ਔਖੀ ਆ।
ਗਏ ਆ ਤਿੰਨ ਚਾਰ ਵਾਰੀ ਮੈਂ ਗਿਆ।
ਹਾਂਜੀ ਹਾਂਜੀ।
ਤੇ ਆਹ ਵੇਖੋ, 10 ਕਿਲੋ ਕੱਟੀ ਕੋ ਬੋਲਾ ਵਾ, ਕੱਟੀ ਮਗਰ ਪੰਜਵਾਂ ਨੰਬਰ ਜੀ।
ਬੋਲਾ ਹੀ ਬੋਲ। ਹਾਂਜੀ ਹਾਂਜੀ। ਆ ਵੇਖੋ।
ਇਹ ਕੱਟੀ 14 ਕਿਲੋ ਦੁੱਧ ਬਾੜ ਸਾਹਿਬ ਭਰੂਗੀ।
ਠੀਕ।
ਤੇ ਆਹ ਵੇਖੋ, ਐ ਮੁੰਨੀ ਮਾਨੀ ਜਿੱਦਾਂ ਮਤਲਬ ਕਿ ਕਟਿੰਗ ਕੀਤੀ ਇਹਦੀ।
ਆ ਵੇਖੋ, ਕਟਿੰਗ ਐਦਾਂ ਕਰਦੇ। ਇੱਧਰ ਵੇਖੋ, ਇੱਧਰ ਵੇਖੋ।
ਵੀ ਆਹ ਵੇਖੋ ਰਿੰਗ ਸਿੰਘ, ਛੇਵਾਂ ਨੰਬਰ ਜੀ, ਇਹ ਛੇਵਾਂ ਨੰਬਰ ਜੀ।
ਆ ਵੇਖੋ। ਹਾਂਜੀ ਹਾਂਜੀ।
ਆ ਜੇ ਸੱਤਵਾਂ ਨੰਬਰ, ਪੱਟੀ ਬੰਦ ਕਰੀਓ। ਆਹ ਸੱਤਵਾਂ ਨੰਬਰ, ਇਹਦੇ ਕੋਲ ਕੱਟੀ ਕੋ 10 ਕਿਲੋ ਦੁੱਧ ਆ। ਉਹ ਕੱਟੀ ਮਗਰ ਦੁੱਧ ਨਹੀਂ ਬੋਲਾ, ਨੀਲੀ ਰਾਵੀ ਦੀ, ਪਿਓਰ ਨੀਲੀ ਰਾਵੀ ਦੀ ਕੱਟੀ ਆ। ਵੇਖੋ ਆਹ ਚੀਜ਼ ਵੇਖੋ, ਇਹਨਾਂ ਟੀਕਾ ਨੀਲੀ ਰਾਵੀ ਦਾ ਲਵਾਇਆ।
ਆ ਵੇਖੋ, ਠੀਕ। ਆ ਵੇਖੋ, ਪਿਓਰ ਨੀਲੀ ਰਾਵੀ ਦੀ।
ਵੇਖੋ ਆਹ ਚੀਜ਼, ਕੀ ਚੀਜ਼ ਪਾਈ।
ਵੇਖੋ।
ਸੱਤਵਾਂ ਨੰਬਰ, 10 ਕਿਲੋ ਕੱਟੀ ਕੋ ਦੁੱਧ ਆ। ਆਹ ਤੇ ਜਿਹੜੀ ਹੈ ਨਾ, ਲੈ ਵੀ ਬਾਰ ਸਾਹਿਬ, ਇਹਦੇ ਕੁੜੀ ਹੋਈ ਕੱਚ ਦੀ ਵਾਂਗੀ ਆ।
ਆ ਵੇਖੋ,
ਆਹ ਵੇਖੋ,
ਇੱਧਰ ਨੂੰ ਕਰੋ।
ਇੰਨਾ ਲੇਵਾ ਸੀ ਜਿੱਦਣ ਪਰਸੋਂ ਝੋਟੀ ਲਈ, ਇੰਨਾ ਟੱਪ ਹੀ ਲਾਇਆ ਸੀ ਇਹਨੇ।
ਠੀਕ ਹੈ।
ਇਹ ਸਭ ਤੋਂ ਲੇਟ ਮਈਆਂ ਚੋਈਆਂ ਵਾ, 5:30 6 ਦੀ ਚਵਾਈ ਆ ਤੇ ਪਿਓਰ ਦੋ ਦੰਦ।
ਪਿਓਰ ਦੋ ਦੰਦ।
ਜਿਹਨੇ ਕਿਸੇ ਨੇ ਪੈਸੇ ਘੱਟ ਖਰਚਣੇ ਤੇ ਨਮੂਨਾ ਜਿਹਾ ਰੱਖਣਾ ਨਾ ਇੱਕ ਛੋਟੀ ਜਿਹੀ ਝੋਟੀ, ਉਹ ਬੰਦਾ ਆਣ ਕੇ ਲੈ ਜੇ।
ਹਾਂਜੀ, ਠੀਕ ਹੈ, ਠੀਕ।
ਇਹ 1.20 ਦੀ, ਇਹ 1.25 ਦੀ।
ਇਹ 1.25 ਦੀ ਤੇ ਆ
ਸੱਤਵਾਂ ਨੰਬਰ 1.25 ਦੀ, ਅੱਠਵਾਂ ਨੰਬਰ 1.20 ਦੀ।
ਇੱਕ 20
1,20,000 ਦੀ।
ਤੇ ਆ ਚਾਰ ਦੰਦ, 12 ਲੀਟਰ ਦੁੱਧ ਆ, ਨਾਵਾਂ ਨੰਬਰ।
12 ਲੀਟਰ। ਨੌਵਾਂ ਨੰਬਰ।
ਆਹ ਦਸਵਾਂ ਹਲੇ ਝੋਟੀ ਸੂਈ ਆ, ਬੋਲਿਓ ਖਾਲੀ ਹੋਈ ਆ, ਵੀ ਬੋਲਿਓ ਖਾਲੀ ਹੋਈ ਕੱਟੀ।
ਠੀਕ।
ਇਹ ਵੀ ਕੋਈ ਨਹੀਂ, ਇੱਕ ਵੀਹ ਦੀ ਦੇ ਦਾਂਗੇ, ਗੱਲ ਨਿਬੜੀ, ਝਗੜਾ ਪਾਰ ਪਿਆ। ਆਹ ਵੇਖੋ, ਇਹ ਵੀ ਚਾਰ ਦੰਦ ਜੀ, ਇਹ ਵੀ 1.25 ਦੀ।
1.25 ਦੀ।
ਆਹ ਵੇਖੋ, ਆਹ ਚੀਜ਼ ਵੇਖੋ ਜੀ।
ਕਿੰਨਾ ਨੰਬਰ ਹੈ ਮੈਂ ਦੱਸ ਦਿਓ।
ਹੈਂ,
8ਵਾਂ, 9ਵਾਂ, 10ਵਾਂ, 11ਵਾਂ ਨੰਬਰ।
11ਵਾਂ।
ਸੱਤਵਾਂ, ਅੱਠਵਾਂ, ਨੌਵਾਂ, 10ਵਾਂ, 11ਵਾਂ ਇਦਾਂ ਕਰਕੇ।
11ਵਾਂ ਨੰਬਰ ਤੇ ਆਹ 12ਵਾਂ ਨੰਬਰ,
ਆਹ ਕੱਟੀ ਵੇਖੋ, ਆਹ 12ਵਾਂ, ਕਿਆ ਚੀਜ਼ ਵਾ ਇਹ।
ਆ ਬਾਹਰ
ਆਹ 13ਵਾਂ।
13ਵਾਂ।
ਇਹ ਕੱਟੀ ਬੇਮਲੂਮੀ ਦੀ ਔਲ ਕਰਦੀ ਜੇ ਤੇ ਨਮੂਨਾ ਵੀ ਦੀ ਆਹ ਬੱਚਾ ਜਿਹਦਾ।
ਇੱਧਰ ਦੇਖੋ ਥਣ,
ਇਹ ਆਹ ਵੇਖੋ, ਐਵੇਂ ਨਾ ਆਖੇ ਵੀ ਉਦਾਂ ਹੀ ਕਹਿ ਦੇ। ਆਹ ਵੇਖ ਲਓ, 13ਵਾਂ ਨੰਬਰ ਜੀ, ਬੇਮਲੂਮੀ ਔਲ ਕਰਦੀ ਜੇ।
ਨਾੜੂ ਨਾਲ। ਠੀਕ ਹੈ,
ਦੋ ਦੰਦ ਹੋ ਗਈ।
ਇੱਕ ਵੀਹ ਦੇ ਫੱਟੇ ਚੁੱਕਦੇ ਕੋਈ ਵੇਚਦੇ ਬਸ, ਇਹੋ ਜੇ ਆਪਣੇ ਕੋਲ ਮਾਲ।
ਬਸ ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹੋ ਝੋਟੀਆਂ ਵੇਖੋ ਨਗੀਨੇ ਆਪਣੇ ਕੋਲ ਜ਼ਿਆਦੇ ਚੰਗੇ। ਸ਼ੇਅਰ ਕਰ ਦਿਓ ਵੀਡੀਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।